ਪੰਜਾਬ ਦਾ ਪੁੱਤ ਜਿਦਣਾ ਆ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਪੰਜਾਬ ਦੇ ਹਰਮਨ ਪਿਆਰੇ ਵਿਕਾਸਪੁਰਸ਼ ਕ੍ਰਿਸ਼ਮਾਈ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹਲਕਾ ਫਲੋਰ ਦੇ ਸ਼ਹਿਰ ਗੁਰਾਇਆਂ ਵਿੱਚ ਪੰਚਨ ਤੇ ਆਪ ਸਭ ਨੂੰ ਹਾਰਦਿਕ ਸਵਾਗਤ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡੇ ਸਿਰਫ 2 ਸਾਲ ਦੇ ਕੰਮਾਂ ਨੇ ਜੋ ਤਬਦੀਲੀ ਕੀਤੀ ਹੈ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਆ ਉਹ ਪਿਛਲੇ 70 ਸਾਲ ਇੱਕ ਘਰਾਣਿਆਂ ਦੀਆਂ ਪਾਰਟੀਆਂ ਨਹੀਂ ਦੇ ਸਕੀਆਂ ਜੋ ਨੌਜਵਾਨ ਵਰਗ ਤੁਹਾਡੇ ਨਾਲ ਹਿੰਮਤ ਦੇ ਨਾਲ ਦਲੇਰੀ ਦੇ ਨਾਲ ਚੱਲ ਰਿਹਾ ਕਿਸੇ ਧੁੱਪ ਦੀ ਪ੍ਰਵਾਹ ਨਹੀਂ ਕਰਦਾ ਇਹ ਪਿਛਲੇ 20 25 ਸਾਲ ਤੋਂ ਐਸਾ ਕਦੀ ਕਿਸੇ ਲੀਡਰ ਵਾਸਤੇ ਇਹਨਾਂ ਨੌਜਵਾਨਾਂ ਨੇ ਨਹੀਂ ਦੇਖਿਆ ਤੇ ਨਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਸੀਂ ਜੋ ਨਾਅਰਾ ਦਿੱਤਾ ਪੰਜਾਬ ਬਣੇਗਾ ਹੀਰੋ ਨਤੀਜਾ ਆਏਗਾ 13 0 ਤੇ ਜਲੰਧਰ ਦੀ ਸੀਟ اے ਬਹਾਦਰ ਤੁਹਾਡੇ ਵਲੰਟੀਅਰਸ VOTER ਇਹ ਝਾੜੂ ਦਾ ਬਟਨ ਦਵਾ ਕੇ ਤੇ ਮਾਨ ਸਾਹਿਬ ਤੁਹਾਡੀ ਝੋਲੀ ਵਿੱਚ ਪਾਉਣਗੇ ਸਾਰੇ ਵਲੰਟੀਅਰ ਸਹਿਬਾਨ ਵਰਕਰ ਸਹਿਬਾਨ ਨੂੰ ਬੇਨਤੀ ਆ ਕਿ 1 ਜੂਨ 5 ਵਜੇ ਤੱਕ ਤੁਸੀਂ ਪਹਿਰਾ ਦੇ ਦਿਓ ਡਟ ਕੇ ਪਰਵਾਹ ਨਹੀਂ ਕਰਨੀ ਗਰਮੀ ਦੀ ਪਹਿਰਾ ਦੇ ਦਿਓ 5 ਵਜੇ ਤੱਕ 1 ਜੂਨ ਨੂੰ ਫਿਰ ਮਾਨ ਸਾਹਿਬ ਤੇ ਤੁਹਾਡਾ ਇਹ ਦਾਸ ਸਿਪਾਹੀ 5 ਸਾਲ ਅੱਗੇ ਤੁਹਾਡੇ ਹੱਕਾਂ ਲਈ ਪਹਿਰਾ ਮੈਂ ਦੇਵਾਂਗਾ ਮੈਂ ਹੁਣ ਬੇਨਤੀ ਕਰਦਾ ਕਿਉਂਕਿ ਅੱਗੇ بڑے ਹਲੇ ਰੋਡ ਸ਼ੋਅ ਆ ਨਕੌਦਰ ਜਲੰਧਰ ਸ਼ੌਣੀ ਤੇ ਆਦਮਪੁਰ ਮਾਨ ਸਾਹਿਬ ਨੇ ਪਹੁੰਚਣਾ ਤੇ ਤੁਹਾਨੂੰ ਉਹ ਸੰਬੋਧਨ ਹੋਣਗੇ ਮੈਂ ਦੋ ਨਾਰੇ ਲਾਉਣੇ ਆ ਤਾਂ ਕਿ ਨਕੌਦਰੀਆਂ ਨੂੰ ਪਤਾ ਲੱਗ ਜਾਵੇ ਕਿ ਮਾਨ ਸਾਹਿਬ ਤੁਰ ਪਏ ਆ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੰਗਲਾ ਇਨਕਲਾਬ ਜੰਗਲਾ ਇਨਕਲਾਬ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਹੁਤ ਮਿਹਰਬਾਨੀ ਆ ਸਾਊਂਡ ਤੋਂ ਨੰਨੀ ਜੀ ਗੁਰਾਇਆਂ ਦੇ ਕ੍ਰਾਂਤੀਕਾਰੀ ਗੁਰਾਇਆਂ ਦੇ ਇਨਕਲਾਬੀ ਲੋਕ ਇੰਨੀ ਗਰਮੀ ਦੇ باوجود ਤੁਸੀਂ ਇੰਨੀ ਭਾਰੀ ਗਿਣਤੀ ਚ ਮਾਨ ਸਨਮਾਨ ਦੇਣ ਆਏ ਹੋ ਮੈਂ ਤੁਹਾਡਾ तहे ਦਿਲੋਂ ਧੰਨਵਾਦ ਦੀਆਂ ਰਿਣੀਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਦਿਨ ਅੱਠ ਲੱਗੇ ਅੱਠ ਦਿਨਾਂ ਬਾਅਦ ਤੁਸੀਂ ਫੈਸਲਾ ਕਰਨਾ ਹੈ ਕਿ ਪੰਜਾਬ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ ਦੇਸ਼ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ ਇੱਕ ਰਾਹ ਤਾਂ ਜਾਂਦਾ ਤਾਨਾਸ਼ਾਈ ਨੂੰ ਇੱਕ ਰਾਹ ਜਾਂਦਾ ਹੰਕਾਰ ਨੂੰ ਤਾਨਾਸ਼ਾਈ ਨੂੰ ਹੰਕਾਰ ਨੂੰ ਤੇ ਨਾਲ-ਨਾਲ ਸੰਵਿਧਾਨ ਦੇ ਖਤਰੇ 'ਚ ਪਾਉਣ ਨੂੰ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਖਤਰੇ 'ਚ ਹੈ ਲੋਕਤੰਤਰ ਖਤਰੇ 'ਚ ਹੈ ਸੋ ਵੀਰੋ ਇੱਕ ਰਾਹ ਜਾਂਦਾ ਜਿਹੜਾ ਵਿਕਾਸ ਵੱਲ ਨੂੰ ਜਾਂਦਾ ਹੈ ਵਧੀਆ ਸਕੂਲਾਂ ਵੱਲ ਨੂੰ ਜਾਂਦਾ ਹੈ ਵਧੀਆ ਹਸਪਤਾਲਾਂ ਵੱਲ ਨੂੰ ਜਾਂਦਾ ਹੈ ਬਿਜਲੀ ਮੁਫਤ ਵੱਲ ਨੂੰ ਜਾਂਦਾ ਹੈ ਉਹ ਨਾਲ ਰਾਸ਼ਨ ਵੱਲ ਨੂੰ ਜਾਂਦਾ ਹੈ ਔਰ ਗਰੀਬਾਂ ਨੂੰ ਪੜ੍ਹਾਉਣ ਵੱਲ ਨੂੰ ਜਾਂਦਾ ਗਰੀਬਾਂ ਦੇ ਬੱਚਿਆਂ ਨੂੰ ਅਫਸਰ ਲਾਉਣ ਵੱਲ ਨੂੰ ਜਾਂਦਾ ਹੈ ਤੁਸੀਂ ਚੁਣਨਾ ਹੈ ਕਿਹੜਾ ਤੁਹਾਨੂੰ ਚੰਗਾ ਲੱਗਦਾ ਆਪਣਾ ਮਸ਼ੀਨ ਤੇ ਬਟਨ ਪਵਨ ਜੀ ਦਾ ਕਿੰਨੇਵੇਂ ਨੰਬਰ ਤੇ ਹੈ ਚੌਥੇ ਨੰਬਰ ਤੇ ਮਸ਼ੀਨ ਤਾਂ ਬਟਣਾ ਹੈ ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ ਉਹ ਵੀਰੋ ਜਦੋਂ 13 ਜੀਰੋ ਹੋ ਗਿਆ 4 ਤਰੀਕ ਨੂੰ ਉਸ ਤੋਂ ਬਾਅਦ ਪਵਨ ਤੀਨੂ ਨੇ ਤਾਂ ਜ਼ਿੰਮੇਵਾਰੀ ਨਿਭਾਉਣੀਆਂ ਨਿਭਾਉਣੀਆਂ ਮੇਰੀ ਵੀ ਜ਼ਿੰਮੇਵਾਰੀ ਸ਼ੁਰੂ ਹੋ ਜੂਗੀ ਕਿਉਂਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਆਪਾਂ ਆਰਾਮ ਨਾਲ ਕੰਮ ਕਰਾਂਗੇ ਬਹੁਤ ਕੁਝ ਕਰਨ ਆਲਾ ਪਿਆ ਹਰੇਕ ਸ਼ਹਿਰ ਦੇ ਸੀਵਰੇਜ ਪਾਏ ਨੇ ਖਰਾਬ ਪਿੰਡਾਂ ਦੇ ਟੋਬੇ ਖਰਾਬ ਪਏ ਨੇ ਮੈਂ ਕਹਿੰਨਾ ਬਹੁਤ ਕੁਝ ਕਰਨ ਆਲਾ ਪਿਆ ਉਹਦੇ ਵਾਸਤੇ ਮੈਨੂੰ ਤੁਸੀਂ ਸ਼ਕਤੀ ਦਿਓ 13 ਬੰਦੇ ਇੱਥੋਂ ਜਿਤਾ ਕੇ ਭੇਜੋ ਦਿੱਲੀ ਚੋਂ ਸਾਰੀਆਂ ਸੀਟਾਂ ਜਿੱਤ ਰਹੀਆਂ ਮਾਨਿਪਾਟੀ ਕੁਰੂਖੇਤਰ ਤੋਂ ਜਿੱਤ ਰਿਆਂ ਗੁਜਰਾਤ ਚੋਂ ਜਿੱਤ ਰਿਆਂ ਵੀਰੋ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨਹੀਂ ਆ ਰਹੀ ਸੈਂਟਰ ਚ ਵੀ ਥੋੜੀ ਸਰਕਾਰ ਆ ਰਹੀ ਹੈ ਫਿਰ ਡਬਲ ਸਹਾਰਾ ਹੋ ਜਾਊਗਾ ਫਿਰ ਜਦੋਂ ਪਵਨ ਤੀਨੂ ਵਰਗੇ ਜਾ ਕੇ ਉੱਥੇ ਗੂੰਜਣਗੇ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਉਹ ਪੰਜਾਬ ਦੇ ਹੱਕ ਦਾ ਕੋਈ ਪੈਸਾ ਵੀ ਰੋਕ ਸਕੇ ਜਾਂ ਪੈਸਾ ਜਿਹੜਾ ਉਹ ਉਤੇ ਪਮੰਦੀ ਲਾ ਸਕੇ ਸੋ ਤਾਂ ਕਰਕੇ ਮੈਂ ਅੱਜ ਦੁਆਬੇ ਚ ਆਇਆ ਇਹ ਤੋਂ ਬਾਅਦ ਮੈਨੂੰ ਕੋਦਰ ਜਾਣਾ ਹੈ ਫਿਰ ਮੈਂ ਜਲੰਧਰ ਕੈਂਟ ਜਾਣਾ ਹੈ ਫਿਰ ਮੈਂ ਆਦਮਪੁਰ ਜਾਣਾ ਹੈ ਉਸ ਤੋਂ ਬਾਅਦ ਕੱਲ ਨੂੰ ਉਧਰ ਭੁਲੱਥ ਜਾਣਾ ਨਾਲ ਬੇਰਾਵਾ ਬਾਬਾ ਨਾਨਕ ਜਾਣਾ ਫਤਿਹਗਰ ਚੂੜੀਆਂ ਜਾਣਾ ਜਿੱਥੇ ਕਹੋਂਗੇ ਉੱਥੇ ਜਾਊਂਗਾ ਮੈਂ ਨਾ ਥੱਕਦਾ ਨਾ ਆਕਦਾ ਨਾ ਆਪਣੇ ਤੇ ਗਰਮੀ ਦਾ ਅਸਰ ਹੈ ਅਸਗਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖਿਆ ਹੈ ਕਹਿੰਦੇ ਧੁੱਪ ਲੱਗਦੀ ਹੈ ਵੀਰੋ ਐ ਨਹੀਂ ਹੁੰਦਾ ਹੁੰਦਾ ਕੰਮ ਇਹ ਟੈਂਪਰੇਚਰ ਪੁੱਛ ਕੇ ਨਹੀਂ ਜਾਈਦਾ ਹੁੰਦਾ ਇਹ ਲੋਕ ਜਦੋਂ ਤੁਹਾਡੇ ਨਾਲ ਤੁੱਪੇ ਖੜੇ ਨੇ ਤੁਸੀਂ ਕਿਉਂ ਨਹੀਂ ਕਰ ਸਕਦੇ ਸੋ ਵੀਰੋ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ ਅਫਸਰ ਬਣਾਵਾਂਗੇ ਗਰੀਬੀਆਂ ਚੱਕ ਦੇਣਗੇ ਉਹ ਵੀਰੋ ਹੁਣ ਤੱਕ ਦੇਖ ਲਓ ਬਿਜਲੀ ਦੇ ਬਿੱਲ 90% ਜੀ ਕਰਾਣ ਨੂੰ ਆਉਂਦੇ ਨਹੀਂ ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ ਜੇ ਮੈਂ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤੁਸੀਂ ਕਾ ਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਇਹ ਜੀ ਦੇ ਜਵਾਬ ਜੀ ਨੂੰ ਨਾ ਦੇ ਦਿਓ ਠੀਕ ਹੈ ਵਾਹ ਜੀ 2 ਲੱਖ ਵੋਟ ਤੇ ਜੀ 2 ਲੱਖ ਵੋਟ ਤੇ ਵਾਹ ਜੀ اے ਰੱਬ ਪਰਮਾਤਮਾ ਜਿਹੜਾ ਹੈ ਉਹ ਜਨਤਾ ਚ ਵਸਦਾ ਹੁੰਦਾ ਲਓ ਹੋ ਗਏ ਲੋਕਾਂ ਦੇ ਬਚਨ ਸੋ ਆ ਪਿਆਰ ਆ ਵੀਰੋ ਜਿਹੜਾ ਨਹੀਂ ਮਿਲਦਾ ਹੋਰ ਕਿਸੇ ਨੂੰ ਇਹ ਤੁਸੀਂ ਪਿਆਰ ਦਿੰਨੇ ਹੋ ਆ ਫੁੱਲਾਂ ਨਾਲ ਗੱਡੀਆਂ ਭਰ ਦਿੰਨੇ ਹੋ ਉਹ ਦੂਜੇ ਪਾਸੇ ਕਾਲੀ ਕਾਂਗਰਸੀ ਨੇ ਬਾਜਪਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਬਣਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਕੇ ਕੱਦੀ ਸੋ ਉਹਨਾਂ ਦਾ ਕੋਈ ਆਪਣੇ ਨਾਲ ਮੁਕਾਬਲਾ ਨਹੀਂ ਫਿਰ ਉਹ ਤਾਂ ਉਹਨਾਂ ਤਾਂ ਲੁੱਟਿਆ ਹੋਇਆ ਹੈ ਉਹਨਾਂ ਤਾਂ ਲੁੱਟਿਆ ਆਪਾਂ ਨੂੰ ਸੁੱਤਾ ਕਰਕੇ ਸੋ ਅੱਜ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਜੇ ਇਹ ਆ ਗਏ ਵੀਰੋ ਸੰਵਿਧਾਨ ਬਦਲ ਦੇਣਗੇ ਖਤਮ ਕਰ ਦੇਣਗੇ ਮੈਂ ਵੋਟਾਂ ਨਹੀਂ ਪੈਣੀਆਂ ਮੁੜ ਕੇ ਦੇਸ਼ ਕਦੇ ਇਹ ਸਿੱਧਾ ਡਾਇਰੈਕਟ ਸਿਸਟਮ ਕਰ ਦੇਣਗੇ ਤਾਨਾ ਸ਼ਾਹੀ ਵਾਲਾ ਸੋ ਇਸ ਕਰ ਲਈ ਮੇਰੇ ਨਾਲ ਹਿੰਮਤੋਂ ਕਿ ਤੁਸੀਂ ਆਵਾਂ ਨਹੀਂ ਪਰਦੇ ਸਾਥ ਦਿਓਗੇ ਜੀ ਹੈ ਜੀ ਹੈ ਜੀ ਕਿੱਕਲੀ ਸੁਣਤਾ ਲਈ ਹੁਣ ਨਾ ਯਾਦ ਆ ਸਾਰੀ ਉਹ ਅਕਾਲੀ ਦਲ ਦਾ ਹਾਲ ਦੱਸਿਆ ਉਹ ਚ ਤਾਂ ਉਹਦਾ ਬੀਬਾ ਜੀ ਕਿੱਕਲੀ ਬਾ ਰਹੇ ਨੇ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਸਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਪਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਤੇ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਵੱਡੇ ਬਾਲ ਸਾਹਿਬ ਜਿਉਂਦੇ ਸੀ ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਣਾਲੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮਾਜਵਾਤ ਲੁੱਟੀ ਐ ਗੁੱਗੀ ਛੇਤਰ ਨਾਲ ਕੁੱਟੀ ਐ ਹੁਣ ਸਾਡੀ ਝੜ ਆ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਬਾਦਲ ਪਰਬਾਤ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜਿਉਂਦੇ ਵਾਸਤੇ ਰਹੋ ਜ਼ਿੰਦਾਬਾਦ ਰਹੋ ਆਬਾਦ ਰਹੋ ਹੌਲੀ ਜਾਏ ਰਾਮ ਨਾ ਜਾਏ ਮਾਂ-ਪਿਓਾਂ ਬਿਨਾਂ ਵੀ ਨੇ ਛੋਟੇ ਬੱਚੇ ਨੇ ਬਜ਼ੁਰਗ ਨੇ ਬਹੁਤ-ਬਹੁਤ ਧੰਨਵਾਦ